ਆਗੂ ਨੇ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ। ਸੋ ਸਭ ਤੋਂ ਪਹਿਲਾਂ ਜਲਵੇੜਾ ਸਾਹਿਬ ਦੇ ਜੇਲ੍ਹ ਦੇ ਗੇਟ ਦੇ ਅੱਗੇ ਆਪਾਂ ਇਸ ਟਾਈਮ ਖੜੇ ਆ। ਸੋ ਉਹ ਆ ਕੇ ਦੱਸ ਕੇ ਗਏ ਨੇ ਵੀ ਘੱਟੋ ਘੱਟ
ਬਿਲਕੁਲ ਜੀ, ਅੱਜ ਜਿੱਥੇ ਸਰਕਾਰ ਨੇ ਸਾਡੇ ਲਗਭਗ ਬਹੁਤ ਕਿਸਾਨ ਸਾਥੀ ਨੇ ਜਿਹੜੇ ਉਹ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕਰਤੇ ਸੀਗੇ, ਪਰ ਸਾਡੇ ਸੰਘਰਸ਼ ਦੇ ਨਾਲ ਅੱਜ ਸਰਕਾਰ ਆ ਬਹੁਤ ਸਾਰੇ ਸਾਡੇ ਕਿਸਾਨਾਂ ਨੂੰ ਛੱਡ ਰਹੀ ਆ। ਸੋ ਅਸੀਂ ਉਸੇ ਇੰਤਜ਼ਾਰ ਦੇ ਵਿੱਚ, ਕਿਉਂਕਿ ਲਗਭਗ ਸਾਡੇ 13-14 ਜਿਹੜੇ ਬੜੇ ਆਗੂ ਆ ਬਈ ਇਸ ਜੇਲ੍ਹ ਦੇ ਵਿੱਚ ਬੰਦ ਆ, ਤਾਂ 10-20 ਮਿੰਟ ਦੇ ਅੱਧੇ ਘੰਟੇ ਦੇ ਵਿੱਚ ਵਿੱਚ ਸਾਡੇ ਕੋਲੇ ਆ ਰਹੇ ਆ, ਉਹ ਸਮਾਨ ਲੈ ਰਹੇ ਆ। ਸੋ ਸਾਨੂੰ ਖੁਸ਼ੀ ਆ ਕਿਉਂਕਿ ਜਿੱਥੇ ਸਰਕਾਰ ਇੱਕ ਡਰ ਦਾ ਮਾਹੌਲ ਬਣਾਉਣਾ ਚਾਹੁੰਦੀ ਸੀ, ਪਰ ਨਹੀਂ, ਕਿਉਂਕਿ ਕਿਸਾਨ ਸਾਥੀਆਂ ਦੇ ਹੌਸਲੇ ਐਡੇ ਆ। ਆ ਦੇਖੋ ਤੁਸੀਂ, ਹਾਰ ਲਈ ਖੜਿਆ ਬਾਈ, ਲੱਡੂਆਂ ਦੇ ਡੱਬੇ ਲਈ ਖੜਿਆ ਸਾਡੇ ਕਿਸਾਨ ਭਰਾ, ਕਿਉਂਕਿ ਸਾਡੇ ਹੱਕੀ ਮੰਗਾਂ ਦੇ ਲਈ ਜਿਹੜੇ ਕਿਸਾਨ ਸਾਡੇ ਜੇਲ੍ਹਾਂ ਕੱਟ ਕੇ ਬਾਹਰ ਆ ਰਹੇ ਆ ਬਾਈ, ਉਹਨਾਂ ਨੂੰ ਹੌਸਲਾ ਦੇਣ ਵਾਸਤੇ, ਉਹਨਾਂ ਦੇ ਹੌਸਲੇ ਵੀ ਬਹੁਤ ਬੁਲੰਦ ਆ, ਕਿਉਂਕਿ ਮਿਲਾਵਾਂਗੇ ਤੁਹਾਨੂੰ।
ਬਿਲਕੁਲ ਬਿਲਕੁਲ।
ਸੋ ਸਰਕਾਰਾਂ ਇਹ ਡਰਾਉਣਾ ਚਾਹੁੰਦੀਆਂ ਸੀ, ਇੱਕ ਡਰ ਦਾ ਮਾਹੌਲ ਪੈਦਾ ਕਰਨਾ ਚਾਹੁੰਦੀਆਂ ਸੀ, ਪਰ ਕਦੇ ਵੀ ਇਹ ਜਿਹੜੇ ਸਰਕਾਰ ਦੇ ਜਾਣੀ ਗਿੱਦੜ ਧਮਕੀ ਵਾਲੀਆਂ ਨੀਤੀਆਂ ਨੇ, ਉਹਨਾਂ ਤੋਂ ਇਹ ਕਿਸਾਨ ਨਹੀਂ ਡਰਦੇ।
ਠੀਕ ਹੈ।
ਸੋ ਇਹੀ ਕਹਿਣਾ ਚਾਹੁੰਦੇ ਆ ਕਿ ਕਿਸਾਨ ਹਮੇਸ਼ਾ ਹੌਸਲੇ ਦੇ ਨਾਲ ਜਦੋਂ ਜਦੋਂ ਸਰਕਾਰਾਂ ਨੇ ਦਬਾਉਣਾ ਚਾਹਿਆ ਤਾਂ ਇਹਨਾਂ ਕਿਸਾਨਾਂ ਦੇ ਵਿੱਚ ਹੌਸਲਾ ਦੁੱਗਣਾ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਇਹਨਾਂ ਨੂੰ ਵੱਡੇ ਹੋ ਕੇ ਟੱਕਰਾਂਗੇ। ਸੋ ਇਹੀ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸਨ ਗਮਦੂਰ ਸਿੰਘ ਜੀ ਬਾਬਰਪੁਰ, ਨਾਭਾ ਬਲਾਕ ਦੇ ਪ੍ਰਧਾਨ ਜੀ ਸੀਗੇ, ਜਿਹੜੇ ਨੇ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਸੋ ਬਹੁਤ ਜਲਦ ਜਿਹੜਾ ਸੈਂਟਰ ਜੇਲ੍ਹ ਪਟਿਆਲੇ ਦੇ ਵਿੱਚੋਂ ਜਿਹੜੇ ਆਗੂ ਸਾਹਿਬਾਨ ਅੰਦਰ ਬੰਦ ਕੀਤੇ ਹੋਏ ਸੀਗੇ, ਸੋ ਉਹ ਜਲਦ ਹੀ ਬਾਹਰ ਆ ਰਹੇ ਨੇ, ਕਿਉਂਕਿ ਅੰਦਰੋਂ ਜਿਹੜੀ ਜਾਣਕਾਰੀ ਆ ਉਹ ਨਵਦੀਪ ਜਲਵੇੜਾ ਦੇ ਬਾਪੂ, ਉਹਨਾਂ ਦੇ ਪਿਤਾ ਫਾਦਰ ਸਾਹਿਬ ਉਹ ਜਾਣਕਾਰੀ ਦੱਸ ਕੇ ਗਏ ਨੇ ਕਿ ਜਿਹੜੇ ਆਪਣੇ ਸਾਥੀ ਨੇ ਨਾਲ ਦੇ, ਉਹ ਆਪਣਾ ਜਿਹੜਾ ਸਮਾਨ ਵਗੈਰਾ ਆ ਵੀ ਉਹ ਲੈ ਰਹੇ ਨੇ। ਸੋ ਇਸ ਕਰਕੇ ਵੀ ਬਹੁਤ ਜਲਦ ਜਿਹੜੇ ਨੇ ਅੰਦਰ ਕਿਸਾਨ ਨੇਗੇ ਉਹ ਜਲਦ ਰਿਹਾ ਕੀਤੇ ਜਾਣਗੇ। ਸੋ ਤੁਸੀਂ ਦੇਖ ਸਕਦੇ ਹੋ।
ਹਮਲਾ ਕੀਤਾ ਹੈ ਪੰਜਾਬ ਦੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਤੇ ਕਿਸਾਨਾਂ ਦਾ ਸਾਥ ਵੀ ਚੱਲ ਰਿਹਾ, ਮਤਲਬ ਖਦੇੜਿਆ ਗਿਆ ਬਹੁਤ ਵੱਡੇ ਪੱਧਰ ਤੇ।
ਸੋ ਵੱਡੇ ਪੱਧਰ ਤੇ।
ਇਹ ਆਸਾਂ ਨਹੀਂ ਸੀ ਕਿ ਲੋਕਾਂ ਨੂੰ ਕਿ ਹੱਕ ਮੰਗਦੇ ਲੋਕਾਂ ਦੇ ਇਸ ਤਰ੍ਹਾਂ ਦਾ ਹਮਲਾ ਹੋਵੇ। ਤੇ ਦੂਜੀ ਗੱਲ ਇਹ ਕਿ ਇੱਕ ਪਾਸੇ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਲਈ ਸੱਦਿਆ ਹੋਵੇ, ਤੇ ਇਤਿਹਾਸ ਦੇ ਵਿੱਚ ਪਹਿਲੀ ਇਹ ਘਟਨਾ ਹੈ ਕਿ ਉੱਥੇ ਗਏ ਬੰਦਿਆਂ ਨੂੰ ਹੀ ਅਰੈਸਟਾਂ ਪਾ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ ਹੋਵੇ। ਬਹੁਤ ਨਿੰਦਣਯੋਗ ਤੇ ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਅਸੀਂ ਸਿਰਫ ਕੇਂਦਰ ਸਰਕਾਰ ਨਾਲ ਪਹਿਲੇ ਪ੍ਰੋਟੈਸਟ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਵਾਸਤੇ ਦਿੱਲੀ ਨੂੰ ਜਾ ਰਹੇ, ਜਿੱਥੇ ਬੀਜੇਪੀ, ਹਰਿਆਣੇ ਦੀ ਬੀਜੇਪੀ ਸਰਕਾਰ ਨੇ ਵੱਡੀਆਂ ਕੰਧਾਂ ਕੱਢ ਕੇ ਸ਼ੰਭੂ ਦੇ ਖਨੌਰੀ ਬਾਰਡਰ ਤੇ ਰੋਕਿਆ ਗਿਆ। ਜਿਸ ਤਰੀਕੇ ਨਾਲ ਜਿਹੋ ਜਿਹਾ ਹਮਲਾ ਕਿਸਾਨਾਂ ਦੇ ਉਸ ਮੋਰਚੇ ਦੇ ਉੱਤੇ ਕੀਤਾ, ਜਾਣੀ ਉਹ ਗੱਲਬਾਤ ਜਾਂ ਉਸ ਤਰੀਕੇ ਨਾਲ ਹਮਲਾ ਤਾਂ ਕੰਧਾਂ ਤੋੜਨ ਤੇ ਕਰਨਾ ਚਾਹੀਦਾ ਸੀ, ਕਿਉਂਕਿ ਉਹ ਕਿਸਾਨਾਂ ਨੇ ਨਹੀਂ ਰੋਕਿਆ ਸੀ। ਰੋਡ ਖਾਲੀ ਸੀ, ਵੱਖੋ ਆਪੋ ਆਪਣੇ ਰਸਤਿਆਂ ਦੇ ਉੱਤੇ ਕਿਸਾਨ ਬੈਠੇ ਸੀ ਸ਼ਾਂਤਮਈ ਤਰੀਕੇ ਨਾਲ। ਪਰ ਇਹ ਪੰਜਾਬ ਸਰਕਾਰ ਦਾ ਬਹੁਤ ਵੱਡੀ ਨਿੰਦਣਯੋਗ ਤੇ ਮੰਦਭਾਗੀ ਘਟਨਾ, ਇਹਨਾਂ ਦਾ ਖਮਿਆਜਾ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਭੁਗਤਣਾ ਪੈਣਾ। ਤੇ ਅਗਲੀ ਗੱਲ ਇਹ ਹੈ ਕਿ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਅੰਦੋਲਨ ਨੂੰ ਮਲੀਆਮੇਟ ਕਰ, ਇਹ ਭੁਲੇਖੇ 'ਚ ਨਾ ਰਹੇ ਸਰਕਾਰ, ਉਹ ਚਾਹੇ ਕੇਂਦਰ ਦੀ ਹੈ ਚਾਹੇ ਆਪਣੇ ਪੰਜਾਬ ਦੀ ਹੈ, ਕਿ ਅੰਦੋਲਨ ਖਤਮ ਹੋ ਗਿਆ। ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਜਿੰਨੇ ਜੇਲ੍ਹਾਂ ਦੇ ਵਿੱਚ ਸਾਥੀ ਹੈ ਉਹ ਸਰਕਾਰ ਨੂੰ ਰਿਹਾ ਕਰਨੇ ਪੈਣੇ ਆ ਤੇ ਬਹੁਤ ਹਿਸਾਬ ਕਿਤਾਬ ਆ ਜਿਹੜਾ ਉਸ ਤੋਂ ਬਾਅਦ ਇਸ ਅੰਦੋਲਨ ਨੂੰ ਜਾਰੀ ਰੱਖਣ ਵਾਸਤੇ ਕਰਨਾ ਪੰਜਾਬ।
ਤੇ ਅੱਜ ਦੋ ਫੋਰਮਾਂ ਦੀ ਸਪੈਸ਼ਲ ਮੀਟਿੰਗ ਮੇਰੇ ਖਿਆਲ ਮੋਹਾਲੀ ਹੋਈ ਹੈ, ਉਹਦੇ ਫੈਸਲਿਆਂ ਬਾਰੇ ਕੁਝ ਜਾਣਕਾਰੀ ਦੇਣੀ ਚਾਹੋਗੇ?
ਅੱਜ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦੀ ਮੀਟਿੰਗ ਮੋਹਾਲੀ ਦੇ ਬਰਾਮਦ ਸਾਹਿਬ ਵਿਖੇ ਹੋਈ ਹੈ, ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਪ੍ਰੋਗਰਾਮ ਉਲੀਕੇ ਗਏ ਆ, ਪੰਜਾਬ ਸਰਕਾਰ ਦੇ ਖਿਲਾਫ ਤੇ ਕੇਂਦਰ ਸਰਕਾਰ ਦੇ ਖਿਲਾਫ ਹੀ ਚੱਲਣੇ ਆ।
ਇੱਥੇ ਖੜ ਕੇ ਪਤਾ।
ਤੇ 28 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਐਸਕੇਐਮ ਵੱਲੋਂ ਦਿੱਤਾ ਹੋਇਆ ਸੀਗਾ, ਉਹਦੇ ਵਿੱਚ ਦੋਵੇਂ ਫੋਰਮਾਂ ਨੇ ਸਹਿਮਤੀ ਦੇ ਨਾਲ ਸ਼ਮੂਲੀਅਤ ਕਰਨ ਦਾ ਤੇ ਕਿਉਂਕਿ ਉਸ ਪ੍ਰੋਗਰਾਮ ਨੂੰ ਤਕੜਾ ਕਰਨ ਦਾ ਯਤਨ ਕੀਤਾ। ਤੇ ਆਉਣ ਵਾਲੀ 31 ਤਰੀਕ ਨੂੰ ਪੰਜਾਬ ਦੇ ਮੰਤਰੀਆਂ ਦੇ ਘਰਾਂ ਅੱਗੇ ਵੱਡੇ ਪੱਧਰ ਤੇ ਤਕੜੇ ਮੋਰਚੇ ਲਾਏ ਜਾਣੇ ਆ। ਉਹ ਜੇ ਪੰਜਾਬ ਸਰਕਾਰ ਨੇ ਜਿੱਡੇ ਵੱਡੇ ਨੁਕਸਾਨ ਕੀਤੇ ਆ, ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ ਸਾਡੇ ਆਗੂ, ਸਾਡੇ ਵਰਕਰ, ਸਾਡੇ ਲੀਡਰ ਸਾਹਿਬਾਨ, ਉਹਨਾਂ ਨੂੰ ਰਿਹਾ ਨਹੀਂ ਕਰਨ ਦਿੰਦੇ, ਤਾਂ ਉਹ ਇੱਕ ਦਿਨ ਤੋਂ ਪ੍ਰੋਗਰਾਮ ਅੱਗੇ ਅਣਮਿੱਥੇ ਸਮੇਂ ਦਾ ਹੋ ਸਕਦਾ। ਤੇ ਜਿਹੜੀਆਂ ਮੰਗਾਂ ਨੂੰ ਲੈ ਕੇ ਚੱਲਿਆ ਤਾਂ ਉਹ ਮੰਗਾਂ ਦੀ ਲੜਾਈ ਜਾਰੀ ਰਹਿਣੀ ਆ। ਤਾਂ ਅੱਜ ਬੜੀ ਪੋਜ਼ਿਟਿਵ ਤਰੀਕੇ ਦੇ ਨਾਲ ਦੋਵੇਂ ਫੋਰਮਾਂ ਦੀ ਮੀਟਿੰਗ ਨੇ ਇਹ ਸਾਰੇ ਪ੍ਰੋਗਰਾਮ ਉਲੀਕੇ।
ਓਕੇ, ਇਹ ਸਨ ਮਨਜੀਤ ਸਿੰਘ ਨਿਆਲ, ਬੀਕੇਯੂ ਆਜ਼ਾਦ ਦੇ ਆਗੂ, state organiser of BKU Azad, who is telling us about the future course of action of being taken by both the forums and the third forum, SKM, in the coming days. He told us that on the 28th of this month, SKM is going to organize demonstrations in front of DC office, and both the forums are going to support this action. And ultimately, on the 31st of this month, that's the last day of this month, they are going to stage demonstrations in front of the state ministers of Punjab. So, ਹੋਰ ਕੋਈ ਆਗੂ ਕੋਈ ਬੋਲਣਾ ਚਾਹੁੰਦਾ ਹੈ?
ਸਾਡੇ ਆਗੂ ਆਉਣਗੇ ਸਾਡੇ ਸਮਾਜਪੁਰ ਬੀਕੇਯੂ ਕ੍ਰਾਂਤੀਕਾਰੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈਗੇ ਆ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਾਡੇ ਪਿੰਡਾਂ ਵਾਲੇ ਜਿੰਨੇ ਸਾਡੇ ਨਾਲ ਜੁੜੇ ਹੋਏ ਸਾਰੇ ਟਰਾਲੀਆਂ ਲੱਭਣ ਮੇਰੇ ਵੀਰ, ਮੈਂ ਤਾਂ ਇੰਨੀ ਕੁ ਬੇਨਤੀ ਕਰ ਸਕਦਾ।
ਹਾਂਜੀ,
ਅੱਜ ਵੀ ਅਸੀਂ ਜੇਲ੍ਹ ਦੇ ਮੂਹਰੇ ਪਟਿਆਲੇ ਦੇ ਖੜੇ ਹਾਂ।